ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਜਟ ਨਾ ਜਾਰੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਿਨੀਮਮ ਵੇਜ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਕਰੋ ਸਿਆਪਾ ਹਾਏ ਹਾਏ।
ਹਾਏ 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 ਹਾਏ।
ਜ਼ੋਰ ਦੀ ਪਿੱਟੋ ਹਾਏ ਹਾਏ।
ਹਾਏ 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 ਹਾਏ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ।
ਇੱਧਰ ਦੇਖੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਜਟ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਵਾਜ਼ ਦੋ।
ਹਮ ਏਕ ਹੈਂ।
ਆਵਾਜ਼ ਦੋ।
ਹਮ ਏਕ ਹੈਂ।
ਸਾਡੇ ਹੱਕ।
ਇੱਥੇ ਰੱਖ।
ਸਾਡੇ ਹੱਕ।
ਇੱਥੇ ਰੱਖ।
ICDS ਨੂੰ ਰੈਗੂਲਰ ਕਰੋ।
ਰੈਗੂਲਰ ਕਰੋ, ਰੈਗੂਲਰ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ। ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਸੁਪਰੀਮ ਕੋਰਟ 'ਚ ਜਿੱਤਿਆ ਫੈਸਲਾ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ ਤੇ ਉਸ ਬਜਟ ਦੇ ਦੌਰਾਨ ਜਿਹੜੀ ਸਾਡੀ ਮਾਨਯੋਗ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਬਿਆਨ ਦਿੱਤਾ ਗਿਆ ਹੈਗਾ, ਜੇ ਸਵਾਲ ਪੁੱਛਣ ਦੇ ਕਿ ਇਹਨਾਂ ਨੂੰ ਮਿਨੀਮਮ ਵੇਜ ਦਿੱਤਾ ਜਾਵੇ, ਇਹ ਬਹੁਤ ਘੱਟ ਮਾਣ ਭੱਤੇ ਵਿੱਚ ਕੰਮ ਕਰਦੀਆਂ ਨੇ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਜਿਹੜਾ ਹੈਗਾ 4 ਅਪ੍ਰੈਲ 2022 ਨੂੰ ਇੱਕ ਬਹੁਤ ਵਧੀਆ ਫੈਸਲਾ ਦਿੱਤਾ ਹੋਇਆ ਕਿ ਆਂਗਣਵਾੜੀ ਵਰਕਰ, ਹੈਲਪਰ ਨੂੰ ਜਿਹੜਾ ਹੈਗਾ ਇੱਕ ਗ੍ਰੈਜੂਟੀ ਦੀਆਂ ਹੱਕਦਾਰ ਨੇ ਅਤੇ ਨਾਲ ਹੀ ਇਹਨਾਂ ਨੂੰ ਘੱਟੋ ਘੱਟ ਮਿਨੀਮਮ ਵੇਜ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਇਹ ਅਸੀਂ ਜਿੱਤੀ ਹੋਈ ਜਿਹੜੀ ਮੰਗ ਹੈਗੀ, ਉਹ ਸਾਡੇ ਮਾਨਯੋਗ ਮੰਤਰੀ ਸਾਹਿਬਾਨ ਨੂੰ ਨਹੀਂ ਪਤਾ ਚੱਲਦੀ ਹੈਗੀ, ਤਾਂ ਇਹ ਬਹੁਤ ਹੀ ਮਤਲਬ ਜਿਹੜੀ ਹੈਗੀ ਹਾਸੋਹੀਣੀ ਗੱਲ ਕਹਿ ਸਕਦੇ ਹਾਂ, ਬਹੁਤ ਸ਼ਰਮ ਵਾਲੀ ਗੱਲ ਕਹਿ ਸਕਦੇ ਹਾਂਗੇ ਕਿ ਇੱਕ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਉਸ ਦੀ ਜਿਹੜੀ ਆਂਗਣਵਾੜੀ ਵਰਕਰ ਆ, ਉਹ ਕਿੰਨੇ ਘੰਟੇ ਕੰਮ ਕਰਦੀ ਹੈ। ਉਸ ਦੇ ਅਨੁਸਾਰ ਉਹ ਕਹਿੰਦੀ ਹੈ ਕਿ 4 ਘੰਟੇ ਕੰਮ ਕਰਦੀ ਹੈ, ਜਦੋਂ ਕਿ ਜਿਹੜੀ ਇੱਕ ਆਂਗਣਵਾੜੀ ਵਰਕਰ ਹੈਗੀ, ਉਹ ਕੰਮ ਦੇ ਨਾਲ ਸੌਂਦੀ ਹੈ ਤੇ ਕੰਮ ਦੇ ਨਾਲ ਹੀ ਜਾਗਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਨੇਗੀਆਂ ਉਸ ਦੀਆਂ ਰਿਪੋਰਟਾਂ ਨੇਗੀਆਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੀਆਂ ਨੇ, ਸਮਾਜਿਕ ਸੁਰੱਖਿਆ ਦੀ ਰਿਪੋਰਟ ਹੋਵੇ, ਦੀ ਆਪਣਾ ਨਹੀਂ ਅੰਗਹੀਨਤਾ ਦੀ ਰਿਪੋਰਟ ਹੋਵੇ, ICDS ਦੀ ਰਿਪੋਰਟ ਹੋਵੇ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਤ ਦੇ 10 ਵਜੇ ਤੱਕ ਜਿਹੜੀ ਹੈਗੀ ਆਪਣਾ ਭੂਮਿਕਾ ਨਿਭਾਉਂਦੀ ਹੈਗੀ। ਇੱਕ ਆਂਗਣਵਾੜੀ ਵਰਕਰ।
ਹੈ ਜਿਹੜੀ, ਉਹ ਇੱਕ ਅਧਿਆਪਕ ਦੀ ਭੂਮਿਕਾ ਨਿਭਾਉਂਦੀ ਹੈਗੀ, ਉਹ ਇੱਕ ਕ੍ਰੀਏਟਰ ਦੀ ਭੂਮਿਕਾ ਨਿਭਾਉਂਦੀ ਹੈਗੀ, ਉਹ ਇੱਕ ਹੈਲਥ ਵਰਕਰ ਦੀ ਜਿਹੜੀ ਹੈ ਭੂਮਿਕਾ ਨਿਭਾਉਂਦੀ ਹੈਗੀ। ਜਦੋਂ ਬੱਚਾ ਗਰਭ ਵਿੱਚ ਹੁੰਦਾ, ਉਸ ਤੋਂ ਲੈ ਕੇ 6 ਸਾਲ ਤੱਕ ਹੋਣ ਤੱਕ ਬੱਚੇ ਦੀ ਜਿਹੜੀ ਦੇਖਭਾਲ ਹੈਗੀ, ਉਹ ਆਂਗਣਵਾੜੀ ਵਰਕਰ ਕਰਦੀ ਹੈਗੀ। ਉਸ ਨੂੰ ਟੀਕਾਕਰਨ ਕਰਾਉਣਾ, ਉਸ ਦੀਆਂ ਜਿਹੜੀਆਂ ਹੈਲਥ ਸੇਵਾਵਾਂ ਨੇ ਉਸ ਨੂੰ ਦਵਾਉਣੀਆਂ, ਉਸ ਦੀ ਖੁਰਾਕ ਦਾ ਧਿਆਨ ਰੱਖਣਾ, ਉਸ ਤੋਂ ਇਲਾਵਾ ਆਪਣੀ ਪਿੰਡ ਦੇ ਵਿੱਚ ਜਿਹੜੀ ਉਸ ਦੀ ਪੈਨਸ਼ਨ ਹੈਗੀ, ਸਮਾਜਿਕ ਸੁਰੱਖਿਆ ਨਾਲ ਸੰਬੰਧਿਤ ਕਾਰਜ ਹੈ, ਉਹ ਆਂਗਣਵਾੜੀ ਵਰਕਰ ਕਰਦੀ ਹੈਗੀ। ਅੰਗਹੀਣਾਂ ਦੀ ਪੈਨਸ਼ਨ ਹੈ, ਉਹਨਾਂ ਦੇ UDID card ਨੇਗੇ, ਉਹ ਆਂਗਣਵਾੜੀ ਵਰਕਰ ਕਰਦੀ ਹੈਗੀ। ਉਸ ਤੋਂ ਇਲਾਵਾ ਵੀ ਹਰ ਮਹਿਕਮਾ ਜਿਹੜਾ ਹੈਗਾ, ਤੀਸਰੇ ਦਿਨ ਆਂਗਣਵਾੜੀ ਵਰਕਰਾਂ ਦੀ ਜਿਹੜੀ ਡਿਊਟੀ ਹੈਗੀ, ਉਹਨਾਂ ਨੂੰ ਹਰ ਜਿਹੜਾ ਮਹਿਕਮਾ ਉਹ ਆਂਗਣਵਾੜੀ ਦੇ ਦੁਆਲੇ ਘੁੰਮਦਾ ਹੈਗਾ। ਇਸ ਦੇ ਬਾਅਦ ਵੀ ਜਿਹੜੀ ਹੈ ਸਾਡੀ ਮੰਤਰੀ ਮੈਡਮ ਕਹਿੰਦੇ ਕਿ ਉਹ 4 ਘੰਟੇ ਕੰਮ ਕਰਦੀਆਂ ਨੇਗੀਆਂ। 16 ਘੰਟੇ ਕੰਮ ਕਰਨ ਵਾਲੀ ਵਰਕਰ ਨੂੰ 4 ਘੰਟੇ ਕਹਿ ਕੇ ਨਿੰਦਣਾ, ਇਹ ਬਹੁਤ ਮਾੜੀ ਗੱਲ ਹੈਗੀ। ਅੱਜ ਉਸੇ ਵਿਰੋਧ ਦੇ ਵਿੱਚ ਅੱਜ ਅਸੀਂ ਬਜਟ ਦੀਆਂ ਕਾਪੀਆਂ ਸਾੜਨ ਵਾਸਤੇ ਇੱਥੇ ਇਕੱਠੇ ਹੋਏ ਹਾਂ।